ਅੱਜ ਮੈਂ ਦੋਸਤੋ ਦੱਸਣਾ ਚਾਹੁੰਦਾ, ਮਨਜੀਤ ਬੁੱਟਰ ਬੀਜੇਪੀ ਦੇ ਲਈ ਕੁਝ ਗੱਲਾਂ ਕਰਨਾ ਚਾਹੁੰਦਾ, ਕੁਝ ਸੱਚਾਈ ਹੈ, ਕੁਝ ਦਿਲ ਦੀਆਂ ਗੱਲਾਂ ਉਹ ਸਾਂਝੀਆਂ ਕਰਨਾ ਚਾਹੁੰਦਾ। ਬੀਜੇਪੀ ਦੇ ਲਈ ਜੋ ਸੋਚ ਸੀ ਉਹ ਇਹ ਸੀ ਕਿ ਇਸ ਪਾਰਟੀ ਦੇ ਵਿੱਚ ਐੱਸਸੀ ਵਰਗ ਦਾ ਜਿਹੜਾ ਬੰਦਾ ਕੋਈ ਕੰਮ ਕਰਦਾ ਤਾਂ ਉਸ ਦੀ ਆਓ ਭਗਤ ਜਾਂ ਰਿਸਪੈਕਟ ਹੋਏਗੀ। ਪਰ ਅੱਜ ਪਤਾ ਚੱਲਿਆ ਕੁਝ ਸਮਾਂ ਕੰਮ ਕਰਨ ਤੋਂ ਬਾਅਦ ਕਿ ਬੀਜੇਪੀ ਦੇ ਵਿੱਚ ਜੋ ਦੁਰਦਸ਼ਾ ਹੋ ਰਹੀ ਹੈ ਐੱਸਸੀ ਵਰਗ ਦੇ ਵਰਕਰਾਂ ਦੀ, ਚਾਹੇ ਉਹ ਪੰਜਾਬ ਦਾ ਐੱਸਸੀ ਕੈਟਾਗਰੀ ਦਾ ਪ੍ਰੈਜ਼ੀਡੈਂਟ ਆ ਸਟੇਟ ਦਾ, ਚਾਹੇ ਉਹ ਡਿਸਟ੍ਰਿਕਟ ਪ੍ਰੈਜ਼ੀਡੈਂਟ ਆ, ਚਾਹੇ ਉਹ ਕੋਈ ਡਿਸਟ੍ਰਿਕਟ ਦਾ ਪ੍ਰਭਾਰੀ ਹੈ, ਚਾਹੇ ਕੋਈ ਉਹ ਇੰਚਾਰਜ ਆ, ਚਾਹੇ ਕੋਈ ਉਹ ਮੰਡਲ ਪ੍ਰਧਾਨ ਆ, ਹਰ ਤਰ੍ਹਾਂ ਦੇ ਐੱਸਸੀ ਕੈਟਾਗਰੀ ਦੇ ਜਿਹੜੇ ਵਰਕਰ ਆ ਬੀਜੇਪੀ ਦੇ ਵਿੱਚ, ਤਾਂ ਉਹਨਾਂ ਦੀ ਜਿਹੜੀ ਕਦਰ ਆ ਉਹ ਜ਼ੀਰੋ ਆ। ਇਹ ਸੱਚਾਈ ਹੈ। ਮੈਂ ਆਪਣੇ ਬਾਰੇ ਦੱਸਣਾ ਚਾਹੁੰਦਾ, ਮੈਂ ਸਟੇਟ ਦੇ ਵਿੱਚ ਸੇਵਾ ਨਿਭਾਈ, ਚੇਅਰਮੈਨ ਰਿਹਾ ਵੈਲਫੇਅਰ ਡਿਪਾਰਟਮੈਂਟ ਦੇ ਵਿੱਚ। 2007 ਦੇ ਵਿੱਚ ਐਮਐਲਏ ਦਾ ਇਲੈਕਸ਼ਨ ਲੜਿਆ, ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜਿਆ, ਅੱਛੇ ਅਹੁਦਿਆਂ 'ਤੇ ਰਿਹਾ, ਅੱਛੀਆਂ ਪਾਰਟੀਆਂ ਦੇ ਵਿੱਚ ਕੰਮ ਕੀਤਾ। ਪਰ ਮੈਨੂੰ ਲੱਗਦਾ ਸੀ ਕਿ ਪੰਜਾਬ ਦੇ ਵਿੱਚ ਬੀਜੇਪੀ ਜਿਹੜੀ ਹੈਗੀ ਹੈ ਉਹ ਐੱਸਸੀ ਕੈਟਾਗਰੀ ਦੇ ਲੋਕਾਂ ਦੀ ਜਿਹੜੀ ਬਾਂਹ ਫੜਨ ਵਾਲੀ ਪਾਰਟੀ ਹੈ। ਪਰ ਜਦੋਂ ਮੈਂ ਇਸ ਪਾਰਟੀ ਦੇ ਵਿੱਚ ਵਿਚਰਿਆ ਤਾਂ ਪਤਾ ਲੱਗਿਆ ਕਿ ਇਸ ਦੇ ਵਿੱਚ ਤਾਂ ਸਿਰਫ ਜਿਹੜੇ ਜ਼ਿਲ੍ਹਾ ਪ੍ਰਧਾਨ ਆ ਜਾਂ ਜਨਰਲ ਸੈਕਟਰੀ ਹੈ ਉਹ ਹੀ ਆਪਦੀ ਜਿਹੜੀ ਕਮਾਂਡ ਚਲਾਉਂਦੇ ਆ, ਜਿਹੜੇ ਜਨਰਲ ਵਰਗ ਦੇ ਆ। ਐਸਸੀ ਵਰਗ ਦੇ ਲੋਕਾਂ ਦੇ ਲਈ ਬੀਜੇਪੀ ਜਿਹੜੀ ਬਹੁਤ ਖਤਰਨਾਕ ਆ। ਕਿਉਂ ਕਹਿ ਰਿਹਾ? ਕਿਉਂਕਿ ਐਸਸੀ ਵਰਗ ਦੇ ਜਿੰਨੇ ਵੀ ਪੰਜਾਬ ਦੇ ਅਹੁਦੇਦਾਰ ਆ, ਉਹ ਸਾਰਿਆਂ ਦੀ ਜਿਹੜੀ ਦਰਦ ਆ, ਦੁੱਖ ਤਕਲੀਫ ਆ, ਉਹ ਇੱਕ ਹੀ ਹੈ। ਕਿਉਂਕਿ ਕਿਸੇ ਦੀ ਕੋਈ ਕਦਰ ਨਹੀਂ, ਕਿਸੇ ਨੂੰ ਪੁੱਛਿਆ ਨਹੀਂ ਜਾ ਰਿਹਾ। ਅੱਜ ਇਲੈਕਸ਼ਨ ਚੱਲ ਰਹੇ ਆ ਲੋਕ ਸਭਾ ਦੇ, ਕਿਸੇ ਨੂੰ ਕੋਈ ਟਾਈਮ ਨਹੀਂ ਦਿੱਤਾ ਜਾ ਰਿਹਾ ਤੇ ਕੋਈ ਪ੍ਰੋਗਰਾਮ ਨਹੀਂ ਬਣਾਇਆ ਜਾ ਰਿਹਾ। ਹਰਨਾ ਤਾਂ ਇਹਨਾਂ ਨੇ ਹੈ ਹੀ, ਪਰ ਜਿਹੜਾ ਲੱਗਦਾ ਸੀ, ਸੋਚ ਲੱਗਦੀ ਸੀ ਬਈ ਬੀਜੇਪੀ ਜਿਹੜੀ ਹੈਗੀ ਹੈ ਉਹ ਐਸਸੀਆਂ ਦੀ ਜਿਹੜੀ ਹਮਾਇਤੀ ਪਾਰਟੀ ਹੈ, ਉਸ ਸੋਚ ਨੂੰ ਗਲਤ ਸਾਬਤ ਕਰਦਾ ਹੋਇਆ ਅੱਜ ਮੈਂ ਦੱਸਣਾ ਚਾਹੁੰਦਾ ਐਸਸੀ ਭਾਈਚਾਰੇ ਵਰਗ ਦੇ ਸਾਰੇ ਲੋਕਾਂ ਨੂੰ ਤੇ ਬੀਜੇਪੀ ਦੇ ਜਿਹੜੇ ਸੀਨੀਅਰ ਕੈਟਾਗਰੀ ਦੇ ਜਿਹੜੇ ਲੀਡਰ ਆ, ਜਿਹੜੇ ਅੱਛੀਆਂ ਡੈਜਿਗਨੇਸ਼ਨਾਂ ਤੇ ਬੈਠੇ ਆ, ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਜੇ ਤੁਸੀਂ ਆਪਦਾ ਝੰਡਾ ਲਹਿਰਾਉਣਾ ਚਾਹੁੰਦੇ ਸੀ ਬੀਜੇਪੀ ਦਾ, ਤਾਂ ਤੁਹਾਨੂੰ ਐਸਸੀ ਕੈਟਾਗਰੀ ਦੇ ਲੋਕਾਂ ਦੀ ਜਿਹੜੀ ਬਾਂਹ ਫੜਨੀ ਚਾਹੀਦੀ ਸੀ। ਪਰ ਤੁਹਾਡੇ ਜਿਹੜੇ ਪ੍ਰੋਟੋਕਾਲ ਆ, ਤੁਹਾਡੀ ਜਿਹੜੀ ਸੋਚ ਆ, ਉਹ ਬਹੁਤ ਹੀ ਗਲਤ ਤਰੀਕੇ ਦੀ ਹੈ। ਤੁਸੀਂ ਦੂਸਰੀਆਂ ਪਾਰਟੀਆਂ ਦੇ ਨਾਲੋਂ ਪੰਜਾਬ ਦੇ ਵਿੱਚ ਐਸਸੀ ਕੈਟਾਗਰੀ ਦੀ ਦੁਰਦਸ਼ਾ ਜ਼ਿਆਦਾ ਕਰ ਰਹੇ ਆ। ਮੈਂ ਮੋਗਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ, ਤਾਂ ਮੋਗਾ ਦਾ ਜ਼ਿਲ੍ਹਾ ਪ੍ਰਧਾਨ ਹੋਇਆ, ਉਸ ਨੂੰ ਕਮਾਂਡ ਦਿੱਤੀ ਵੀ ਹੈ, ਉਹ ਕਿਸੇ ਵੀ ਵਰਕਰ ਨੂੰ ਪੁੱਛ ਨਹੀਂ ਰਿਹਾ। ਕਿਸੇ ਜ਼ਿਲ੍ਹਾ ਪ੍ਰਧਾਨ ਦੀ ਕੋਈ ਪੁੱਛ ਨਹੀਂ ਹੈ ਜੋ ਐਸਸੀ ਵਰਗ ਦੇ ਨਾਲ ਰਿਲੇਟਡ ਆ। ਕਿਸੇ ਬਲਾਕ ਦਾ ਜਿਹੜਾ ਮੰਡਲ ਪ੍ਰਧਾਨ ਬਣਾਇਆ, ਉਸ ਦੀ ਕੋਈ ਬੁੱਕਤ ਨਹੀਂ ਹੈ। ਇਹ ਸੱਚਾਈ ਹੈ। ਚਾਹੇ ਡੀਐਨਟੀ ਸਮਾਜ ਦੇ ਲੋਕਾਂ ਦੀ ਗੱਲ ਕਰੀਏ, ਵਿਮੁਕਤ ਜਾਤੀ ਦੇ ਲੋਕਾਂ ਦੀ ਗੱਲ ਕਰੀਏ, ਤਾਂ ਫਰੀਦਕੋਟ ਦੇ ਵਿੱਚ 3 ਲੱਖ ਦੀ ਪਾਪੂਲੇਸ਼ਨ ਵਾਲੇ ਲੋਕ, ਜਿਨ੍ਹਾਂ ਦੀ ਸਭ ਤੋਂ ਵੱਧ ਵੋਟ ਬੈਂਕ ਆ, ਚਾਹੇ ਉਹ ਬੌਰੀਆ ਸਿੱਖ ਬਰਾਦਰੀ ਨਾਲ ਸੰਬੰਧਿਤ ਆ, ਚਾਹੇ ਉਹ ਸੈਂਸੀ ਭਾਈਚਾਰੇ ਨਾਲ ਸੰਬੰਧਿਤ ਆ, ਚਾਹੇ ਉਹ ਹੋਰ ਕੈਟਾਗਰੀ ਨਾਲ ਸੰਬੰਧਿਤ ਆ, ਕਿਸੇ ਦੀ ਕੋਈ ਕਦਰ ਨਹੀਂ। ਨਾ ਕਿਸੇ ਨੂੰ ਕੋਈ ਇਲੈਕਸ਼ਨ ਦੇ ਵਿੱਚ ਟਾਈਮ ਮਿਲ ਰਿਹਾ, ਨਾ ਕਿਸੇ ਦੀ ਕੋਈ ਕਦਰ ਹੋ ਰਹੀ ਹੈ। ਜੇ ਬੀਜੇਪੀ ਨੂੰ ਕਾਮਯਾਬ ਤੁਸੀਂ ਕਰਨਾ ਚਾਹੁੰਦੇ ਆ, ਤਾਂ ਪਹਿਲਾਂ ਇਹਨਾਂ ਲੋਕਾਂ ਦੇ ਨੱਥ ਪਾਓ ਜਿਹੜੇ ਇਲੈਕਸ਼ਨਾਂ ਦੇ ਵਿੱਚ ਕੈਂਡੀਡੇਟ ਲੜ ਰਹੇ ਆ। ਉਹ ਕੈਂਡੀਡੇਟਾਂ ਦੇ ਨਾਲ ਸਿਰਫ 2-4 ਬੰਦੇ ਲੱਗੇ ਆ ਜਿਹੜੇ ਚਾਪਲੂਸ ਆ, ਤੇ ਉਹ ਕੀ ਕਰ ਰਹੇ ਆ? ਆਪਦੇ ਮਾਸੀਆਂ ਦੇ, ਫੁੱਫੜਾਂ ਦੇ ਘਰੇ ਲਿਜਾ ਕੇ ਗੇੜੇ ਕਢਾ ਰਹੇ ਆ, ਨਾ ਕਿ ਕਿਸੇ ਸਹੀ ਵਰਕਰ ਦੇ ਘਰ ਲਿਜਾ ਰਹੇ ਆ ਜਿਹੜੇ ਐਸਸੀ ਕੈਟਾਗਰੀ ਦੇ ਨਾਲ ਸੰਬੰਧ ਆ। ਜੇ ਪੰਜਾਬ ਦੇ ਵਿੱਚ ਐਸਸੀ ਕੈਟਾਗਰੀ ਦੇ ਲੋਕ ਜਿਹੜੇ ਹੈਗੇ ਆ, ਉਹ ਬੀਜੇਪੀ ਨੂੰ ਕਾਮਯਾਬ ਕਰ ਸਕਦੇ ਸੀਗੇ, ਬੀਜੇਪੀ ਦੀ ਗਰੋਥ ਵਧਾ ਸਕਦੇ ਸੀਗੇ, ਪਰ ਬੀਜੇਪੀ ਦੇ ਜਿਹੜੇ ਸੋਚ ਵਾਲੇ ਲੋਕ ਆ, ਜਿਨ੍ਹਾਂ ਨੂੰ ਮੂਹਰੇ ਲਾ ਰੱਖਿਆ, ਉਹਨਾਂ ਦੀ ਸੋਚ ਐਸਸੀ ਕੈਟਾਗਰੀ ਦੇ ਲਈ ਜ਼ੀਰੋ ਆ। ਮੈਂ ਦੁੱਖ ਦੇ ਨਾਲ ਹੀ ਇਹ ਦੱਸਦਾ ਵੀ ਇਹ ਬਹੁਤ ਦੁੱਖਦਾਈ ਘਟਨਾ ਤੇ ਇਹ ਹਰ ਇੱਕ ਬੰਦੇ ਦਾ ਦਰਦ ਆ। ਕਿਸੇ ਵੀ ਮੰਡਲ ਪ੍ਰਧਾਨ ਨੂੰ ਪੁੱਛ ਲਓ, ਕਿਸੇ ਵੀ ਜ਼ਿਲ੍ਹਾ ਪ੍ਰਧਾਨ ਨੂੰ ਪੁੱਛ ਲਓ, ਚਾਹੇ ਤੁਸੀਂ ਪੰਜਾਬ ਦੇ ਪ੍ਰੈਜ਼ੀਡੈਂਟ ਲੱਧੜ ਸਾਹਿਬ ਨੂੰ ਪੁੱਛ ਲਓ, ਤਾਂ ਉਹਨਾਂ ਦੀ ਵੀ ਕਦਰ ਨਹੀਂ। ਕਿਸੇ ਵੀ ਫਲੈਕਸੀ ਦੇ ਉੱਤੇ ਕੋਈ ਫੋਟੋ ਨਹੀਂ ਲੱਗਦੀ, ਕਿਸੇ ਵੀ ਐਸਸੀ ਕੈਟਾਗਰੀ ਦੇ ਬੰਦੇ ਨੂੰ ਕਿਸੇ ਮੀਟਿੰਗ ਦੇ ਵਿੱਚ ਨਹੀਂ ਬੁਲਾਇਆ ਜਾ ਰਿਹਾ, ਨਾ ਉਹਨਾਂ ਨੂੰ ਕੋਈ ਸਪੋਰਟ ਕੀਤੀ ਜਾ ਰਹੀ ਹੈ। ਤਾਂ ਇਸ ਕਰਕੇ ਜਿਹੜੀ ਬਹੁਤ ਵੱਡੀ ਜਿਹੜੀ ਹਾਰ ਹੋਣੀ ਆ ਭਾਜਪਾ ਦੀ, ਉਸਦੇ ਜਿਹੜੇ ਜ਼ਿੰਮੇਵਾਰ ਆ, ਉਹ ਭਾਜਪਾ ਦੇ ਜਿਹੜੇ ਨਕਲੀ ਚਿਹਰੇ ਲੈ ਕੇ ਨਕਲੀ ਤਰੀਕੇ ਦੇ ਨਾਲ ਕੰਮ ਕਰ ਰਹੇ ਆ, ਜਿਹੜੇ ਡੰਮੀ ਲੋਕ ਆ ਜਿਨ੍ਹਾਂ ਦੇ ਕੋਲੇ ਕੋਈ ਵੋਟ ਨਹੀਂ, ਜਿਨ੍ਹਾਂ ਉਹ ਲੋਕਾਂ ਨੂੰ ਮੂਹਰੇ ਲਈ ਫਿਰਦੇ ਜਿਨ੍ਹਾਂ ਨੂੰ 9-900 ਵੋਟ ਪਈ ਹੈ ਵਿਧਾਨ ਸਭਾ ਚੋਂ, ਉਹਨਾਂ ਲੋਕਾਂ ਨੂੰ ਨਾਲ ਲੈ ਕੇ ਚੱਲ ਰਹੇ ਆ ਜਿਨ੍ਹਾਂ ਕੋਲੇ 5-5 ਵੋਟਾਂ, 10-10 ਵੋਟਾਂ। ਪਰ ਜਿਹੜੇ ਲੜਾਈ ਲੜ ਸਕਦੇ ਸੀਗੇ ਭਾਜਪਾ ਦੀ ਜਾਂ ਭਾਜਪਾ ਨੂੰ ਕਾਮਯਾਬ ਕਰ ਸਕਦੇ ਸੀਗੇ, ਉਹਨਾਂ ਲੋਕਾਂ ਨੂੰ ਕੋਈ ਵੀ ਪੁੱਛਗਿੱਛ ਇਹ ਨਹੀਂ ਕਰ ਰਹੇ। ਇਸ ਕਰਕੇ ਮੈਂ ਆਪਦੇ ਇਸ ਵੀਡੀਓ ਰਾਹੀਂ, ਇਸ ਮੈਸੇਜ ਦੇ ਰਾਹੀਂ ਜਿਹੜੇ ਪੰਜਾਬ ਦੇ ਜਿਹੜੇ ਸੀਨੀਅਰ ਬੀਜੇਪੀ ਦੇ ਲੀਡਰ ਆ ਜਾਂ ਬੀਜੇਪੀ ਨੂੰ ਜਿਹੜੇ ਚਲਾਉਣ ਆ ਰਹੇ ਆ, ਉਹਨਾਂ ਦੇ ਲਈ ਮੈਂ ਇਹ ਆਪਦੇ ਸ਼ਬਦਾਂ ਦੇ ਰਾਹੀਂ ਬਿਆਨ ਕੀਤਾ। ਤਾਂ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਉਹਨਾਂ ਸਾਥੀਆਂ ਦਾ ਜਿਹੜੇ ਸਾਥੀ ਇਸ ਵੀਡੀਓ ਨੂੰ ਅੱਗੇ ਪ੍ਰਮੋਟ ਕਰਨਗੇ ਤੇ ਉਹਨਾਂ ਲੋਕਾਂ ਤੱਕ ਪਹੁੰਚਾਉਣਗੇ ਜਿਹੜੇ ਇਸ ਬੀਜੇਪੀ ਨੂੰ ਪੰਜਾਬ ਦੇ ਵਿੱਚ ਚਲਾਉਣ ਜਾ ਰਹੇ ਆ ਜਾਂ ਕਮਾਂਡ ਸੰਭਾਲ ਰਹੇ ਆ, ਤਾਂ ਕਿ ਸੱਚਾਈ ਜਿਹੜੀ ਗਰਾਊਂਡ ਤੇ ਚੱਲ ਰਹੀ ਹੈ ਉਸ ਦਾ ਪਤਾ ਲੱਗ ਸਕੇ।